ਇਹ ਕਾਨੇ ਦੀਆਂ ਕਲਮਾਂ, ਇਹ ਸਿਆਹੀਆਂ ਜੋ ਸਾਡੇ ਅੱਜ ਦੇ ਯੁੱਗ ਦੇ ਵਿੱਚ, ਅੱਜ ਦੀ ਪੀੜ੍ਹੀ ਦੇ ਦਿਮਾਗਾਂ ਦੇ ਵਿੱਚ ਸ਼ਾਇਦ ਪਹਿਲੇ ਅੱਖਰ ਤੋਂ ਵੀ ਨਹੀਂ ਹੋਏਗੀ, ਪਰ ਇਹਨਾਂ ਨੇ ਉਹ ਪੈਂਤੀ ਅੱਖਰਾਂ ਵਾਂਗ ਸਾਂਭ ਕੇ ਰੱਖੀ ਹੈ।
ਅੱਜ ਅਮੀਰ ਉਹ ਹੈ ਜਿਹਨੇ ਗੁਰਮੁਖੀ ਨੂੰ ਆਪਣੇ ਹਿਰਦੇ ਵਿੱਚ, ਆਪਣੇ ਘਰ ਵਿੱਚ ਸੰਭਾਲ ਕੇ ਰੱਖਿਆ ਹੋਇਆ।
ਇਹ ਇੱਕ ਤਸਵੀਰ ਅਨੋਖੀ ਦਿਖੀ ਹੈ ਜਿਹੜੀ ਇੱਕ ਲੱਕੜ ਦੇ ਉੱਤੇ ਊੜਾ ਐੜਾ ਯਾਨੀ ਕਿ ਪੈਂਤੀ ਜਿਹੜੀ ਹੈ ਲਿਖੀ ਹੋਈ ਹੈ।
ਜੇਕਰ ਕਿਸੇ ਨੂੰ ਇਹ ਦਿੱਤੀ ਜਾਂਦੀ ਆ ਤਾਂ ਇਹ ਉਸ ਦੇ ਘਰ ਵਿੱਚੋਂ ਕਿਤੇ ਉਰੇ ਪਰੇ ਨਹੀਂ ਹੋਏਗੀ, ਕਿਤੇ ਨੁੱਕਰ ਨਹੀਂ ਲਾਈ ਜਾਏਗੀ, ਸਗੋਂ ਇਹ ਉਸ ਦੇ ਘਰ ਦਾ ਸ਼ਿੰਗਾਰ ਬਣ ਕੇ ਰਹੇਗੀ। ਇਹ ਇੱਕ ਬੀੜਾ ਲੈ ਕੇ ਚੱਲੇ ਆ ਕਿ ਗੁਰਮੁਖੀ ਤੇ ਅੱਖਰਕਾਰੀ ਨੂੰ ਇਹ ਅੱਗੇ ਲੈ ਕੇ ਜਾਣਾ। ਘੱਟੋ ਘੱਟ ਅਸੀਂ ਆਪਣੇ ਬੱਚਿਆਂ ਨੂੰ ਦੱਸ ਤਾਂ ਸਕੀਏ ਕਿ ਇਹ ਕਲਮਾਂ ਵੀ ਜਿਹੜੀਆਂ ਨੇ ਇਹ ਅੱਜ ਫਾਊਂਟੇਨ ਪੈਨ ਤੋਂ ਕਿਤੇ ਵੱਧ ਵਧੀਆ ਲਿਖਦੀਆਂ ਸੀ। ਸੋ ਉਹ ਫਾਊਂਟੇਨ ਪੈਨ ਨੂੰ ਕੱਟਣ ਵਾਲੀਆਂ ਜਿਹੜੀਆਂ ਇਹ ਕਲਮਾਂ ਸੀ, ਇਹ ਤੁਹਾਡੇ ਹੱਥਾਂ ਵਿੱਚ ਇੰਨੀਆਂ ਸ਼ੋਭਦੀਆਂ ਨੇ ਕਿ ਤੁਸੀਂ ਲਿਖ ਕੇ ਵੇਖੋ, ਬਹੁਤ ਹੀ ਪਿਆਰ ਦਿੰਦੀਆਂ ਨੇ।
ਛੋਟਾ ਜਿਹਾ ਕਮਰਾ ਤੁਹਾਨੂੰ ਲੱਗਦਾ ਹੋਵੇਗਾ, ਪਰ ਜਿਹੜੇ ਤਰੀਕੇ ਨਾਲ ਇਹ ਕਮਰਾ ਭਰਿਆ ਹੋਇਆ ਹੈ ਗੁਰਬਾਣੀ ਦੀਆਂ ਪੰਕਤੀਆਂ, ਹਾਲਾਂਕਿ ਛੋਟੇ-ਛੋਟੇ ਟੇਬਲ ਸਟੈਂਡ ਦੇ ਉੱਤੇ, ਕਾਰ ਦੇ ਵਿੱਚ ਜਿਹੜੇ ਅਸੀਂ ਟੰਗਦੇ ਹਾਂ ਉਹ ਉਹਨਾਂ ਦੇ ਉੱਤੇ ਇਹ ਚੀਜ਼ਾਂ ਲਿਖਣੀਆਂ, ਲੱਕੜ ਦੇ ਉੱਤੇ ਇਹ ਚੀਜ਼ਾਂ ਲਿਖਣੀਆਂ, ਕਿਉਂਕਿ ਅੱਜ ਕੱਲ੍ਹ ਸਿਆਹੀ, ਕਾਨੇ ਵਾਲੀਆਂ ਪੈਨਸਲਾਂ ਘਟਣੀਆਂ ਬਹੁਤ, ਖਾਸ ਤੌਰ ਤੇ ਜੇਕਰ ਗੱਲ ਕਰੀਏ ਤਾਂ ਸ਼ਾਇਦ ਸੌ ਚੋਂ ਇੱਕ ਜਾਂ ਦੋ ਬੰਦਿਆਂ ਕੋਲ ਦੇਖਣ ਨੂੰ ਮਿਲਦੀਆਂ।
ਇੱਕ ਇਹ ਕੈਨੇਡਾ ਤੋਂ ਆਰਡਰ ਆਇਆ ਸੀ ਕਿ ਸਾਨੂੰ ਇਸ ਪੰਕਤੀ ਨੂੰ ਇਸ ਫਰੇਮ ਵਿੱਚ ਲਿਖ ਕੇ ਦਿਓ, ਸਾਡਾ ਕੋਈ ਸੱਜਣ ਆ ਰਿਹਾ, ਉਹ ਆਪੇ ਤੁਹਾਡੇ ਕੋਲ ਲੈ ਕੇ ਆਏਗਾ, ਤੁਸੀਂ ਸਿਰਫ ਲਿਖਣ ਦੇ ਵਿੱਚ ਸਾਡੀ ਮਦਦ ਕਰ ਦਿਓ। ਸੋ ਇਸ ਤਰੀਕੇ ਨਾਲ ਮੈਨੂੰ ਜਿੰਨੀ ਕੁ ਮੱਤ ਸੁਮੱਤ ਪਾਤਸ਼ਾਹ ਨੇ ਬਖਸ਼ੀ ਆ, ਉਹਦੇ ਮੁਤਾਬਕ ਮੈਂ ਇਸ ਗੁਰਬਾਣੀ ਦੇ ਇਸ ਸ਼ਬਦ ਨੂੰ ਮੈਂ ਇਹ ਲਿਖ ਕੇ ਇਹ ਤੁਹਾਡੇ ਸਾਹਮਣੇ ਰੂਬਰੂ ਕਰਾ ਰਿਹਾ।
ਇਹ ਸ਼ੀਟ ਦੇ ਵਿੱਚ ਜਿਹੜਾ ਪੇਂਟ ਕੀਤਾ ਇਹ ਵੀ ਤੁਸੀਂ ਕੀਤਾ?
ਇਹ ਜੀ ਪੂਰੀ ਦੀ ਪੂਰੀ, ਜੇਕਰ ਅਸੀਂ ਹੈਂਡਮੇਡ ਦੀ ਗੱਲ ਕੀਤੀ ਜਾਏ ਤਾਂ ਸ਼ੀਟ ਦੇ ਉੱਤੇ ਜੋ ਬੈਕਗ੍ਰਾਉਂਡ ਹੈ ਉਸਦੇ ਉੱਤੇ ਤੁਸੀਂ ਜੋ ਲਿਖਾਵਟ ਦੇਖ ਰਹੇ ਹੋ, ਇਹ ਕਹਿ ਸਕਦੇ ਕਿ ਇਹ ਕਲਮਾਂ ਦੇ ਵਿੱਚੋਂ ਨਿਕਲ ਨਿਕਲ ਕੇ ਹੀ ਤੁਹਾਡੇ ਸਾਹਮਣੇ ਇਹ ਅੱਖਰ ਆਏ ਨੇ। ਸੋ ਇਹ ਅੱਖਰਕਾਰੀ ਮੈਨੂੰ ਲੱਗਦਾ ਕਿ ਮਤਲਬ ਕੋਈ ਐਸੇ ਜ਼ਰੂਰ ਸਿੱਖ ਸੰਗਤ ਹੈ ਜਿਹੜੀ ਅਜੇ ਵੀ ਅਸੈਪਟ ਕਰ ਰਹੀ ਹੈ।
ਗਗਨ ਹੁਣਾਂ ਨੇ ਇੱਕ ਤਸਵੀਰ ਹੁਣੇ ਇੱਥੇ ਜਿਹੜੀ ਹੈ ਬਣਾਈ ਹੈ, ਲਿਖੀ ਹੈ ਕਿ ਹਰ ਕੋਈ ਮਾੜਾ ਨਹੀਂ ਤੇ ਹਰ ਕੋਈ ਚੰਗਾ ਨਹੀਂ, ਜਿਹੜਾ ਦੁੱਖ ਵਿੱਚ ਨਾਲ ਖੜੇ ਉਹਦੇ ਜਿਹਾ ਕੋਈ ਬੰਦਾ ਨਹੀਂ। ਸ਼ਾਇਦ ਜਿਸ ਤਰੀਕੇ ਪੰਜਾਬੀ ਵਿਲੁਪਤ ਹੁੰਦੀ ਜਾ ਰਹੀ ਹੈ, ਦੁੱਖ ਦੀ ਘੜੀ ਹੈ ਤੇ ਗਗਨ ਜੀ ਸ਼ਾਇਦ ਇਹਨਾਂ ਦੇ ਨਾਲ ਖੜ ਚੁੱਕੇ ਨੇ।
ਤੇ ਅਸੀਂ ਕਹਿੰਦੇ ਕਿ ਏ ਆਈ ਆ ਗਈ ਹੈ, ਸਭ ਕੁਝ ਏ ਆਈ ਹੀ ਕਰੇਗੀ, ਪਰ ਮਾਫ ਕਰਨਾ ਕਿ ਸਾਡੇ ਕੋਲੋਂ ਇਹ ਚੀਜ਼ਾਂ ਅਗਰ ਅਲੋਪ ਹੋ ਰਹੀਆਂ ਨੇ ਤਾਂ ਸਾਡੇ ਵਾਸਤੇ ਬਹੁਤ ਹੀ ਅਫਸੋਸ ਦੀ ਗੱਲ ਹੈ।
ਪੰਜਾਬ ਦੇ ਕੁਝ ਅਮੀਰ ਲੋਕਾਂ ਚੋਂ ਇੱਕ ਅਮੀਰ ਬੰਦੇ ਨਾਲ ਮਿਲਾਨ ਜਾ ਰਹੇ ਹਾਂ ਜਿਸ ਦਾ ਨਾਂ ਗਗਨਦੀਪ ਸਿੰਘ ਹੈ। ਅਮੀਰ ਕੋਈ ਉਹ ਨਹੀਂ ਜਿਸ ਨੇ ਕੋਠੀਆਂ ਗੱਡੀਆਂ ਰੱਖੀਆਂ ਨੇ, ਅਮੀਰ ਕੋਈ ਉਹ ਨਹੀਂ ਜਿਹਨੇ ਘੋੜੀਆਂ ਦਾ ਸ਼ੌਂਕ ਪਾਲਿਆ, ਅਮੀਰ ਉਹ ਹੈ ਜਿਹੜਾ ਗੁਰਮੁਖੀ ਤੇ ਪੰਜਾਬੀ ਨੂੰ ਪਹਿਲ ਦੇ ਰਿਹਾ ਹੈ। ਜੇ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਗਗਨਦੀਪ ਸਿੰਘ ਦੀ, ਇਹ ਤਸਵੀਰਾਂ ਤੁਸੀਂ ਗਗਨਦੀਪ ਸਿੰਘ ਤੇ ਉਹਨਾਂ ਦੀ ਕਲਾ ਦੀਆਂ ਦੇਖ ਸਕਦੇ ਹੋ।
ਕਿ ਜਿਹੜਾ ਦੌਰ ਅਸੀਂ ਅੰਤ ਦੀ ਕਗਾਰ ਤੇ ਦੇਖ ਰਹੇ ਹਾਂ, ਪੰਜਾਬੀ ਨੂੰ ਵਿਲੁਪਤ ਹੁੰਦਾ ਦੇਖ ਰਹੇ ਹਾਂ, ਗੁਰਮੁਖੀ ਨੂੰ ਵਿਲੁਪਤ ਹੁੰਦਾ ਦੇਖ ਰਹੇ ਹਾਂ, ਉਹ ਦੌਰ ਅੱਜ ਵੀ ਗਗਨਦੀਪ ਸਿੰਘ ਪਹਿਲ ਦੇ ਤੌਰ ਤੇ ਰੱਖੀ ਬੈਠਾ। ਜੇ ਗੱਲ ਕਰੀਏ ਤਾਂ ਇਹ ਕਾਨੇ ਦੀਆਂ ਕਲਮਾਂ, ਇਹ ਸਿਆਹੀਆਂ ਜੋ ਸਾਡੇ ਅੱਜ ਦੇ ਯੁੱਗ ਦੇ ਵਿੱਚ, ਅੱਜ ਦੀ ਪੀੜ੍ਹੀ ਦੇ ਦਿਮਾਗਾਂ ਦੇ ਵਿੱਚ ਸ਼ਾਇਦ ਪਹਿਲੇ ਅੱਖਰ ਤੋਂ ਵੀ ਨਹੀਂ ਹੋਏਗੀ, ਪਰ ਇਹਨਾਂ ਨੇ ਉਹ ਪੈਂਤੀ ਅੱਖਰਾਂ ਵਾਂਗ ਸਾਂਭ ਕੇ ਰੱਖੀ ਹੈ। ਸੋ ਇਹ ਪੈਂਤੀ ਅੱਖਰਾਂ ਦੀ ਵੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਹਰ ਪਾਸੋਂ ਇਹ ਗਗਨਦੀਪ ਸਿੰਘ ਪੰਜਾਬੀ ਨੂੰ ਪਹਿਲ ਦੇ ਰਹੇ ਨੇ ਤੇ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਹਲੇ ਵੀ ਪੰਜਾਬੀ ਐਸੇ ਬੈਠੇ ਨੇ ਜੋ ਪੰਜਾਬੀ ਨੂੰ ਤੇ ਗੁਰਮੁਖੀ ਨੂੰ ਪਹਿਲ ਦੇ ਰਹੇ ਨੇ। ਗੱਲਬਾਤ ਕਰਦੇ ਹਾਂ। ਗਗਨ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤੁਹਾਡਾ Surkhab Tv ਤੇ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ, thank you ਜੀ।
ਸੋ ਵੀਰ ਜੀ, ਕਿਵੇਂ ਸ਼ੁਰੂਆਤ ਹੁੰਦੀ ਹੈ ਇਸ ਦੌਰ ਦੀ, ਕਿਵੇਂ ਮਨ ਦੇ ਵਿੱਚ ਆਉਂਦਾ ਪੰਜਾਬੀ ਗੁਰਮੁਖੀ ਨੂੰ ਪਹਿਲ ਦੇਣੀ ਚਾਹੀਦੀ ਹੈ ਜੋ ਅੰਤ ਦੀ ਕਗਾਰ ਤੇ ਆ ਚੁੱਕੀ ਹੈ ਜੀ?
ਅ ਵੀਰ ਜੀ, ਪਹਿਲਾਂ ਤੁਸੀਂ ਜਿਵੇਂ ਗੱਲ ਕੀਤੀ ਕਿ ਅੱਜ ਅਮੀਰ ਉਹ ਹੈ ਜਿਹਨੇ ਗੁਰਮੁਖੀ ਨੂੰ ਆਪਣੇ ਹਿਰਦੇ ਵਿੱਚ, ਆਪਣੇ ਘਰ ਵਿੱਚ ਸੰਭਾਲ ਕੇ ਰੱਖਿਆ ਹੋਇਆ। ਅ, ਗੱਲ ਕਰੀਏ ਤਾਂ ਇਸ ਦੀ ਸ਼ੁਰੂਆਤ ਦੀ, ਤਾਂ ਸ਼ੁਰੂਆਤ ਇਸ ਤਰੀਕੇ ਨਾਲ ਹੋਈ ਕਿ ਅ, ਜਦੋਂ ਅੰਮ੍ਰਿਤ ਦੀ ਵਡਮੁੱਲੀ ਦਾਤ ਗੁਰੂ ਸਾਹਿਬ ਵੱਲੋਂ ਮਿਲੀ ਤਾਂ ਉਸ ਦਾਤ ਦੇ ਨਾਲ ਹੀ ਕੁਦਰਤੀ ਤੌਰ ਤੇ ਗੁਰੂ ਸਾਹਿਬ ਵੱਲੋਂ ਇੱਕ ਝੋਲੀ ਦੇ ਵਿੱਚ ਦਾਤ ਪਾਈ ਗਈ, ਜੋ ਕਿ ਹੁਕਮਨਾਮਾ ਸਾਹਿਬ ਲਿਖਣ ਦੀ ਦਾਤ ਸੀ। ਹੁਕਮਨਾਮਾ ਸਾਹਿਬ ਲਿਖਣ ਦੇ ਨਾਲ ਜੋ ਇਸ ਦਾਤ ਦੀ ਮੈਂ ਗੱਲ ਕਰਾਂ ਤਾਂ ਜੋ ਅੱਜ ਤੱਕ ਇੱਥੋਂ ਤੱਕ ਲੈ ਕੇ ਆਉਣ ਦਾ ਸਫ਼ਰ ਇਹ ਰਿਹਾ ਕਿ ਜਦੋਂ ਉਸ ਅ, ਲਿਖੇ ਹੋਏ ਹੁਕਮਨਾਮਾ ਸਾਹਿਬ ਨੂੰ ਦਰਬਾਰ ਸਾਹਿਬ ਦੇ ਹੁਕਮਨਾਮਾ ਸਾਹਿਬ ਨਾਲ ਮਿਲਾਉਣਾ ਤਾਂ ਬਹੁਤ ਹੀ ਫਰਕ ਦੇਖਣਾ ਉਸ ਵਿੱਚ, ਕਿਉਂਕਿ ਲਿਖਣ ਵਿੱਚ ਕੋਈ ਇੰਨਾ ਐਕਸਪਰਟ ਨਹੀਂ ਸੀ, ਆਮ ਵਰਗੀ ਲਿਖਾਈ ਸੀ ਜਿਵੇਂ ਬਾਕੀਆਂ ਦੀ ਲਿਖਾਈ ਹੁੰਦੀ ਹੈ। ਪਰ ਸੋਚਣਾ ਕਿ ਨਹੀਂ, ਜੋ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਉਸ ਦਰ ਦੇ ਉੱਤੇ ਜੋ ਲਿਖਾਈ ਲਿਖੀ ਜਾਂਦੀ ਹੈ ਕਿ ਉਸ ਨੂੰ ਨਕਲ ਕਰਨ ਦੀ ਕਿਤੇ ਅਕਲ ਆ ਜਾਏ, ਤਾਂ ਉਸੇ ਤਰ੍ਹਾਂ ਨਾਲ ਹੀ ਨਕਲ ਵੀ ਅਕਲ ਦੇ ਨਾਲ ਹੁੰਦੀ ਹੈ। ਤਾਂ ਉਸੇ ਹੀ ਢੰਗ ਨੂੰ ਅ, ਆਪਣੇ ਦਿਮਾਗ ਵਿੱਚ ਲੈ ਕੇ ਚੱਲਦਿਆਂ ਹੋਇਆਂ ਸ਼ੁਰੂਆਤ ਕੀਤੀ ਕਿ ਅਸੀਂ ਅ, ਮੈਂ ਇਹਨੂੰ ਕਲਮ ਦੇ ਨਾਲ ਲਿਖਣ ਦੀ ਕੋਸ਼ਿਸ਼ ਕਰਾਂ ਪਹਿਲਾਂ, ਕਿਉਂਕਿ ਵੱਡੀ ਗੱਲ ਕਿ ਇਸ ਚੀਜ਼ ਦੀ ਜੋ ਅਭਿਆਸ ਤੁਸੀਂ ਕਰ ਸਕਦੇ ਹੋ ਉਹਦੇ ਨਾਲ ਹੀ ਇਹ ਚੀਜ਼ ਵਰਤਣੀ ਜਾਣੀ ਸੀ, ਠੀਕ ਹੈ। ਸੋ ਜਦੋਂ ਮੈਂ ਇਸ ਕਲਮ ਦੀ ਗੱਲ ਕੀਤੀ ਤਾਂ ਕਲਮ ਅੱਜ ਜੋ ਅਲੋਪ ਹੋ ਚੁੱਕੀ ਹੋਈ ਹੈ। ਸੋ ਕਲਮ ਦੀ ਗੱਲ ਦੇ ਨਾਲ ਨਾਲ ਘਰ ਵਿੱਚੋਂ, ਪਰਿਵਾਰ ਵਿੱਚੋਂ ਗੱਲ ਕੀਤੀ ਕਿ ਇਸ ਕਲਮ ਨੂੰ ਅਸੀਂ ਕਿੱਥੋਂ ਲੈ ਸਕਦੇ ਹਾਂ, ਕਿਵੇਂ ਕਰਨਾ। ਤਾਂ ਜਦੋਂ ਪਿਤਾ ਜੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਇਹ ਚੀਜ਼ ਬਾਰੇ ਸਮਝਾਇਆ ਕਿ ਅਸੀਂ ਤਾਂ ਇਸ ਚੀਜ਼ ਨੂੰ ਲਿਖਦੇ ਰਹੇ ਹਾਂ, ਕੋਈ ਵੱਡੀ ਗੱਲ ਨਹੀਂ ਆ, ਤੈਨੂੰ ਮੈਂ ਹੀ ਇਸ ਚੀਜ਼ ਬਾਰੇ ਬਹੁਤ ਸਾਰੀ ਜਾਣਕਾਰੀ ਦੇ ਸਕਦਾ। ਤਾਂ ਕਰਦਿਆਂ ਕਰਦਿਆਂ ਹੁਣ ਚੁਣੌਤੀ ਆਈ ਕਿ ਇਸ ਕਲਮ ਨੂੰ ਲਿੱਤਾ ਕਿੱਥੋਂ ਜਾਏ। ਤਾਂ ਲੈਣ ਦੇ ਲਈ ਵੀ ਇੱਕ ਬਹੁਤ ਜਦੋਜਹਿਦ ਕਰਨੀ ਪਈ, ਕਦੀ ਕਾਨਿਆਂ ਵਾਲੇ ਜਗ੍ਹਾ ਤੇ ਜਾਣਾ, ਕਦੀ ਬਾਂਸ ਵਾਲੀ ਜਗ੍ਹਾ ਤੇ ਜਾਣਾ। ਸੋ ਕਰਦਿਆਂ ਕਰਾਉਂਦਿਆਂ ਕਿਸੇ ਨਾ ਕਿਸੇ ਇੱਕ ਸਟੋਰ ਤੋਂ ਸਾਨੂੰ ਇਹ ਚੀਜ਼ ਮਿਲ ਗਈ। ਪਰ ਹੁਣ ਗੱਲ ਸੀ ਕਿ ਘੜਨੀ ਨਹੀਂ ਸੀ ਆਉਂਦੀ, ਇਹ ਵੀ ਇੱਕ ਵੱਡੀ ਸਮੱਸਿਆ ਸੀ। ਸੋ ਪਰ ਘਰ ਦੇ ਵਿੱਚ ਹੀ ਸਾਨੂੰ ਇਸ ਅ, ਸਮੱਸਿਆ ਦਾ ਹੱਲ ਘਰ ਵਿੱਚ ਹੀ ਸੀ। ਉਹਨਾਂ ਨੇ ਇਸ ਤਰੀਕੇ ਨਾਲ ਘੜਨੀ ਸਿਖਾਈ, ਪਰ ਗੱਲ ਇਹ ਸੀ ਕਿ ਲਿਖਣਾ ਨਹੀਂ ਸੀ ਆਉਂਦਾ। ਪਰ ਫਿਰ ਵੀ ਐਸੀ ਗੁਰੂ ਸਾਹਿਬ ਦੀ ਮਿਹਰ ਰਹੀ ਕਿ ਜਦੋਂ ਅਸੀਂ ਲਿਖਣ ਵਾਸਤੇ ਜਾਂ ਜਿਸ ਵਾਲੇ ਪਾਸੇ ਨੂੰ ਅਸੀਂ ਤੁਰ ਜਾਂਦੇ ਹਾਂ ਤਾਂ ਗੁਰੂ ਸਾਹਿਬ ਆਪ ਤੁਹਾਡੀ ਬਾਂਹ ਫੜ ਕੇ ਤੁਹਾਨੂੰ ਤੋਰਦੇ ਨੇ।
ਪਿਤਾ ਜੀ ਖੁਸ਼ ਹੋਏ ਸੀਗੇ ਜਾਂ ਪਿਤਾ ਜੀ ਦਾ ਉਸ ਦੇ ਵੇਲੇ ਕੀ ਰਿਐਕਸ਼ਨ ਸੀਗੇ? ਕਿਉਂਕਿ ਜਿੱਥੇ ਅੱਜ ਕੱਲ ਪੈਨ ਆ ਗਏ ਨੇ, ਪੈਨਸਲਾਂ ਆ ਗਈਆਂ, ਉੱਥੇ ਕਲਮਾਂ ਘੜਨ ਵਾਲੀਆਂ ਤਾਂ ਮੁੱਕ ਚੁੱਕੀਆਂ ਨੇ, ਫੱਟੀਆਂ ਪੋਚਣ ਵਾਲੀਆਂ ਮੁੱਕ ਚੁੱਕੀਆਂ ਨੇ। ਪਿਤਾ ਦਾ ਕੀ ਰਿਐਕਸ਼ਨ ਸੀਗਾ ਜਦ ਤੁਸੀਂ ਇਹ ਗੱਲ ਆਖੀ ਸੀ?
ਰਿਐਕਸ਼ਨ ਇਹ ਸੀ ਕਿ ਨਾਲ ਕਿ ਵਾਕਈ ਸਹੀ ਗੱਲ, ਪਹਿਲਾਂ ਤਾਂ ਇਹ ਲੱਗਦਾ ਸੀ ਕਿ ਜਿਵੇਂ ਇੱਕ ਹਾਸੋਹੀਣੀ ਗੱਲ ਹੋ ਜਾਂਦੀ ਹੈ ਕਿ ਲੈ ਅੱਜ ਦੇ ਸਮੇਂ ਵਿੱਚ ਕਾਨਿਆਂ ਨਾਲ ਕੌਣ ਲਿਖਦਾ ਜਾਂ ਇਹਨਾਂ ਕਲਮਾਂ ਨਾਲ ਕੌਣ ਲਿਖਦਾ। ਤਾਂ ਪਰ ਜਦੋਂ ਉਸ ਨੂੰ ਲਿਖਣ ਦੀ ਚਾਹਤ ਦਿਖਾਈ ਗਈ ਜਾਂ ਮੇਰਾ ਸ਼ੌਂਕ ਦਿਖਾਇਆ ਗਿਆ ਔਰ ਡੈਡੀਕੇਸ਼ਨ ਦਿਖਾਈ ਗਈ, ਤਾਂ ਉਹਨਾਂ ਵੱਲੋਂ ਵੀ ਉਨੀ ਕੁ ਸਪੋਰਟ ਮਿਲੀ ਕਿ ਨਾਲ ਕਿ ਨਹੀਂ, ਤੈਨੂੰ ਮੈਂ ਦੱਸਦੇ ਹਾਂ ਲਿਖਣਾ ਕਿੱਦਾਂ। ਸੋ ਉਹਨਾਂ ਨੇ ਨਾਲ ਨਾਲ ਲਿਖਣਾ ਜ਼ਰੂਰ ਸਿਖਾਇਆ। ਪਰ ਉਸ ਤੋਂ ਬਾਅਦ ਗੱਲ ਇਹ ਸੀ ਕਿ ਮੇਰੀ ਉਹ ਆਪਣੇ ਅਭਿਆਸ ਦੇ ਉੱਤੇ ਡਿਪੈਂਡ ਕਰਦਾ ਸੀ ਕਿ ਮੈਂ ਕਿੰਨਾ ਕੁ ਇਹਨੂੰ ਵਧੀਆ ਤਰਾਸ਼ ਸਕਦਾ। ਸੋ ਬਾਅਦ ਵਿੱਚ ਆਪ ਵੀ ਘੜਨ ਦੀ ਨਾਲ ਨਾਲ ਕੋਸ਼ਿਸ਼ ਕੀਤੀ, ਕਈ ਵਾਰੀ ਤਾਂ ਬਲੇਡ ਵੱਜ ਜਾਣਾ, ਕਈ ਵਾਰੀ ਫਿਰ ਦੋ ਚਾਰ ਦਿਨ ਰੁਕ ਜਾਣਾ ਕਿ ਨਹੀਂ ਕੱਲ੍ਹ ਹੀ ਅਜੇ ਬਲੇਡ ਵੱਜਿਆ ਤਾਂ ਲਿਖਿਆ ਜਾਣਾ ਨਹੀਂ ਆ। ਸੋ ਪਰ ਇਹ ਅਭਿਆਸ ਜਿਹੜਾ ਹੈ ਉਹ ਇਸੇ ਤਰੀਕੇ ਨਾਲ ਹੀ ਚੱਲਦਾ ਰਿਹਾ। ਪਰ ਖੁਸ਼ੀ ਉਦੋਂ ਹੋਈ ਜਦੋਂ ਇਸ ਦੇ ਨਾਲ ਊੜਾ ਐੜਾ ਲਿਖਣ ਦੀ ਜਾਂਚ ਆ ਗਈ। ਤੇ ਉਸ ਤੋਂ ਬਾਅਦ ਜਿਵੇਂ ਕਿ ਸਕੂਲ ਦੇ ਵਿੱਚ ਮੈਂ ਕੰਪਿਊਟਰ ਅਧਿਆਪਕ ਵਜੋਂ ਸੇਵਾਵਾਂ ਨਿਭਾ ਰਿਹਾ, ਤੇ ਉੱਥੇ ਵੀ ਇਹ ਇੱਕ ਸਬੱਬ ਬਣ ਗਿਆ ਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਜਦੋਂ ਦੀਵਾਲੀ ਦਾ ਇੱਥੇ ਤੁਸੀਂ ਕਹਿ ਸਕਦੇ ਕਿ ਜਿਹਦਾ ਸਾਡਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਇੱਕ ਸਮਾਗਮ ਕਰਾਇਆ ਜਾਂਦਾ ਬੱਚਿਆਂ ਦਾ, ਸੋਹਣੀ ਲਿਖਾਈ ਦਾ, ਸੁੰਦਰ ਲਿਖਾਈ ਦਾ, ਔਰ ਉਹਦੇ ਵਿੱਚ ਇਹ ਇੱਕ ਸ਼ਰਤ ਰੱਖੀ ਜਾਂਦੀ ਹੈ ਕਿ ਬੱਚੇ ਲਿਖਣਗੇ ਤੇ ਕਲਮ ਨਾਲ ਲਿਖਣਗੇ। ਤਾਂ ਮੈਨੂੰ ਜਿਵੇਂ ਇੱਦਾਂ ਲੱਗਾ ਕਿ ਜਿਵੇਂ ਇਹ ਕੰਪੀਟੀਸ਼ਨ ਹੀ ਮੇਰੇ ਵਾਸਤੇ ਬਣਿਆ। ਤਾਂ ਬੱਚਿਆਂ ਨੂੰ ਮੈਂ ਫਿਰ ਤਿਆਰ ਕਰਨ ਦੀ ਇਹ ਸੋਚੀ ਕਿ ਕੋਈ ਨਾ ਕੋਈ ਬੱਚਾ ਜ਼ਰੂਰ ਸਕੂਲ ਤੋਂ ਜਾਏ ਤੇ ਤਿਆਰ ਵੀ ਕੀਤਾ ਜਾਏ ਕਿ ਇੱਕ ਇੱਕ ਵਿਲੱਖਣ ਪਹਿਲ ਵੀ ਹੋਏਗੀ ਸਕੂਲ ਦੀ। ਤਾਂ ਉਹ ਬੱਚੇ ਨੂੰ ਵੀ ਨਾਲ ਨਾਲ ਤਿਆਰ ਕੀਤਾ ਗਿਆ, ਬੱਚੇ ਨੇ ਉਸੇ ਤਰੀਕੇ ਨਾਲ ਹੀ ਇਹਨੂੰ ਪ੍ਰਿਪੇਅਰ ਵੀ ਕਰਨਾ ਸ਼ੁਰੂ ਕੀਤਾ, ਅਭਿਆਸ ਵੀ ਕਰਨਾ, ਫਿਰ ਉਹਨੂੰ ਕਲਮ ਵੀ ਨਾਲ ਨਾਲ ਦੱਸੀ ਕਿ ਕਲਮ ਨੂੰ ਅਸੀਂ ਫੜਨਾ ਕਿਵੇਂ ਆ, ਲਿਖਣਾ ਕਿਵੇਂ ਆ। ਤਾਂ ਜਿਵੇਂ ਇਸ ਤਰੀਕੇ ਨਾਲ ਲੱਗਿਆ ਕਿ ਜਿਵੇਂ ਇੱਕ ਨਵੇਂ ਜੋ ਪੁਰਾਣਾ ਯੁੱਗ ਸਾਡੇ ਹੱਥੋਂ ਨਿਕਲ ਚੁੱਕਾ, ਉਹਦੀ ਫਿਰ ਤੋਂ ਅਸੀਂ ਸ਼ੁਰੂਆਤ ਹੁਣ ਕਰ ਰਹੇ ਹਾਂ। ਤਾਂ ਬੱਚੇ ਵੱਲੋਂ ਵੀ ਬਹੁਤ ਰੁਚੀ ਦਿਖਾਈ ਗਈ ਉਸ ਦੇ ਵਿੱਚ ਹੀ।
ਸੋ ਗੱਲ ਕਰੀਏ ਤਾਂ ਇੱਕ ਤਾਂ ਕੰਪਿਊਟਰ ਦਾ ਅਧਿਆਪਕ ਹੋ, ਬੱਚੇ ਆਖਦੇ ਨਹੀਂ ਹੈ ਕਿ ਇੱਕ ਤਾਂ ਕਿੱਤਾ ਤੁਹਾਡਾ ਕੰਪਿਊਟਰ ਸਿਖਾਉਣਾ, ਦੂਜੇ ਪਾਸੇ ਤੁਸੀਂ ਪੰਜਾਬੀ ਵੀ ਸਿਖਾ ਰਹੇ ਹੋ, ਬਹੁਤ ਖੁਸ਼ ਹੁੰਦੇ ਆ ਬੱਚੇ, ਮਾਣ ਵਾਲੀ ਗੱਲ ਹੈ। ਪਰ ਗੱਲ ਤੁਸੀਂ ਕੀਤੀ ਸੀ ਕਿ ਹੁਕਮਨਾਮਾ ਲਿਖਦੇ ਹੁੰਦੇ ਸੀਗੇ ਗੁਰਦੁਆਰੇ, ਅੱਜ ਗੁਰਦੁਆਰੇ ਸਾਹਿਬਾਨਾਂ 'ਚ ਗੱਲ ਕਰਦੇ ਹਾਂ ਤਾਂ ਐਲ ਈ ਡੀ ਦੇ ਉੱਤੇ ਹੁਕਮਨਾਮਾ ਲਿਖਿਆ ਆ ਜਾਂਦਾ, ਟੈਕਨੋਲੋਜੀ ਆ ਗਈ ਹੈ। ਦੁੱਖ ਲੱਗਦਾ ਹੈ ਜਾਂ ਕਦੇ ਕੋਈ ਹਾਦਸਾ ਵਾਪਰਿਆ ਕਿਤੇ ਹੁਕਮਨਾਮਾ ਲਿਖਣ ਗਏ ਹੋਵੋ, ਉੱਥੇ ਐਲ ਈ ਡੀ ਲੱਗੀ ਹੋਵੇ, ਮਨ ਦੁੱਖ ਹੋ ਗਿਆ ਹੋਵੇ ਜੀ ਪੂਰਾ?
ਅ ਭਾਜੀ ਤੁਸੀਂ ਜਿਵੇਂ ਨਾ ਇੱਕ ਉਸ ਦੁੱਖ ਦੀ ਰਗ ਉੱਤੇ ਹੱਥ ਰੱਖ ਲਿਆ ਕਿ ਜਿਵੇਂ ਵਾਕਿਆ ਸੇਮ ਇਸੇ ਤਰ੍ਹਾਂ ਨਾਲ ਹੀ ਮੇਰੇ ਨਾਲ ਹੋਇਆ ਵੀ ਹੈ ਕਿ ਛੁੱਟੀਆਂ ਦੇ ਵਿੱਚ ਕਿਸੇ ਬਾਹਰ ਜਗ੍ਹਾ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਨਗੇ, ਅੰਮ੍ਰਿਤ ਵੇਲੇ ਉਹ ਰੂਟੀਨ ਸੀ, ਸਵੇਰੇ ਉੱਠ ਕੇ ਉਸੇ ਤਰੀਕੇ ਨਾਲ ਪਹੁੰਚੇ। ਪਰ ਜਦੋਂ ਉੱਥੋਂ ਦੇ ਸਿੰਘ ਸਾਹਿਬ ਜੀ ਨੇ ਹੁਕਮਨਾਮਾ ਸਾਹਿਬ ਲਿੱਤਾ ਤਾਂ ਮੈਂ ਕਿਹਾ ਜੀ ਮੈਂ ਬੜਾ ਖੁਸ਼ ਸੀ ਕਿ ਮੈਂ ਇੱਥੇ ਵੀ ਸੇਵਾ ਨਿਭਾਵਾਂਗਾ। ਜਦੋਂ ਉਹਨਾਂ ਵੱਲੋਂ ਮੈਂ ਗੱਲ ਕੀਤੀ ਕਿ ਜ਼ਿਕਰ ਕੀਤਾ ਕਿ ਮੈਂ ਇਸ ਤਰੀਕੇ ਨਾਲ ਹੁਕਮਨਾਮਾ ਸਾਹਿਬ ਲਿਖਣਾ ਚਾਹੁੰਦਾ ਤੇ ਉਹ ਬੋਰਡ ਕਿੱਥੇ ਲੱਗਾ ਹੋਇਆ ਮੈਂ ਉੱਥੇ ਲਿਖਾਂਗਾ। ਤਾਂ ਉਹਨਾਂ ਨੇ ਕਿਹਾ ਕਿ ਭਾਈ ਸਾਹਿਬ ਜੀ ਉਹ ਤਾਂ ਹੁਣ ਅਸੀਂ ਉਤਾਰ ਦਿੱਤਾ ਹੋਇਆ ਕਿਉਂਕਿ ਉਹ ਲਿਖਣ ਦਾ ਹੁਣ ਟ੍ਰੈਂਡ ਹੀ ਨਹੀਂ ਰਿਹਾ। ਤਾਂ ਬੜਾ ਮਨ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਦੁੱਖ ਵੀ ਹੋਇਆ ਕਿ ਐਸੀ ਸ਼ੁਰੂਆਤ ਜੋ ਗੁਰੂ ਸਾਹਿਬਾਨ ਨੇ ਹੱਥ ਲਿਖਤ ਬੀਟ ਤੋਂ ਕੀਤੀ ਸੀ, ਜੋ ਲਿਖਵਾਈ ਗਈ ਸਾਰੀ ਇਹ ਗੁਰਬਾਣੀ ਹੱਥ ਨਾਲ ਸੀ, ਅੱਜ ਅਸੀਂ ਉਸ ਤੋਂ ਟੈਕਨੋਲੋਜੀ ਦੇ ਉੱਤੇ ਕਿੰਨਾ ਪ੍ਰਭਾਵ ਪੈ ਚੁੱਕਾ ਕਿ ਹੋਇਆ ਕਿ ਉਸਨੇ ਇਸ ਚੀਜ਼ ਨੂੰ ਪਰੇ ਕਰ ਦਿੱਤਾ।
ਕਿ ਗੁਰੂ ਗੁਰਦੁਆਰੇ ਵੀ ਹੁਣ ਟੈਕਨੋਲੋਜੀ ਟ੍ਰੈਂਡ ਨਾਲ ਚੱਲਣਗੇ, ਕਿ ਆਉਣ ਵਾਲੇ ਸਮੇਂ ਦੇ ਵਿੱਚ ਰਾਗੀ ਜਥਾ ਢਾਡੀ ਜਥਾ ਨਹੀਂ ਪਹੁੰਚੇਗਾ, ਉੱਥੇ ਸਪੀਕਰਾਂ ਦੇ ਸੁਣਨ ਨੂੰ ਮਿਲੇਗਾ ਜੀ।
ਬਿਲਕੁਲ ਜੀ, ਪਰ ਫਿਰ ਵੀ ਜਿਵੇਂ ਤੁਸੀਂ ਗੱਲ ਕੀਤੀ ਕਿ ਅਗਰ ਢਾਡੀ ਜਥੇ ਅਸੀਂ ਜਾਂ ਰਾਗੀ ਜਥੇ ਸਪੀਕਰਾਂ ਉੱਤੇ ਹੀ ਸਰਵਣ ਕਰਨੇ ਨੇ, ਤਾਂ ਜਿਹੜੇ ਸੰਗੀਤ ਦੇ ਘਰਾਣੇ ਚੋਂ ਰਾਗੀ ਸਿੰਘ ਜਾਂ ਢਾਡੀ ਸਿੰਘ ਨੇ, ਤਾਂ ਫਿਰ ਉਹ ਕਿੱਥੇ ਜਾਣਗੇ? ਤਾਂ ਅਸਲ ਵਿੱਚ ਤਾਂ ਜੋ ਅਗਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਬਾਬੇ ਮਰਦਾਨੇ ਦੀ ਜੇਕਰ ਅਸੀਂ ਰਬਾਬ ਦੀ ਗੱਲ ਕਰੀਏ, ਤਾਂ ਉਹ ਜੋ ਨਾਲ ਨਾਲ ਗੁਰਬਾਣੀ ਗਾਈ ਜਾਂਦੀ ਸੀ, ਤਾਂ ਫਿਰ ਉਹ ਕਿੱਥੇ ਜਾਏਗੀ ਜੀ?
ਹਲੇ ਤਾਂ ਮਾਂ ਬੋਲੀ ਗੁਰਮੁਖੀ ਵਿਲੁਪਤ ਹੋ ਰਹੀ ਹੈ। ਜੇਕਰ ਇਹੀ ਦੌਰ ਰਿਹਾ, ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਟੈਕਨੋਲੋਜੀਆਂ ਵਰਤਣ ਲੱਗ ਗਈਆਂ, ਜਿਹੜੇ ਸਾਡੇ ਇਨਸਟਰੂਮੈਂਟਸ ਨੇ, ਜਿਹੜੇ ਸਾਡੇ ਹਾਰਮੋਨੀਅਮ, ਤਬਲਾ, ਸਿਤਾਰ, ਹੋਰ ਐਸੀਆਂ ਚੀਜ਼ਾਂ ਜੋ ਸਾਡੇ ਗੁਰਬਾਣੀ ਦੇ ਵਿੱਚ ਵਰਤੀਆਂ ਜਾਂਦੀਆਂ ਨੇ, ਸ਼ਾਇਦ ਉਹ ਨਹੀਂ ਵੇਖਣ ਨੂੰ ਮਿਲਣਗੀਆਂ ਜੀ।
ਬਿਲਕੁਲ। ਸ਼ਾਇਦ ਜੀ ਉਹ ਸ਼ੋਰੂਮਸ ਜਾਂ ਫਿਰ ਮਾਫ ਕਰਨਾ ਕਿ ਸਾਡੇ ਜਿਹੜੇ ਸਿੰਗਰ ਨੇ, ਫਿਰ ਉਹਨਾਂ ਦਾ ਹੀ ਉਹ ਹਿੱਸਾ ਬਣ ਕੇ ਰਹਿ ਜਾਣਗੀਆਂ। ਸਾਡੇ ਸਿੱਖ ਜਗਤ ਵਿੱਚੋਂ ਫਿਰ ਉਹ ਚੀਜ਼ਾਂ ਨਿਕਲ ਜਾਣਗੀਆਂ।
ਅੱਜ ਤੁਸੀਂ ਦੇਖਦੇ ਹੋਵੋਗੇ ਕਲਾਸਾਂ ਲੱਗਦੀਆਂ ਕਿ ਤੁਹਾਨੂੰ ਇਹ ਫਲਾਣਾ ਸੌਫਟਵੇਅਰ ਸਿਖਾ ਦਿੰਦੇ ਆ, ਫਲਾਣਾ ਐਪ ਸਿਖਾ ਦਿੰਦੇ ਆ, ਤੁਹਾਡਾ ਭਵਿੱਖ ਵਧੀਆ ਬਣ ਜਾਏਗਾ।
ਹਾਂਜੀ,
ਕੀ ਕਦੀ ਕਲਾਸ ਲੱਗਦੀ ਦੇਖੀ, ਆਓ ਤੁਹਾਨੂੰ ਪੰਜਾਬੀ ਸਿਖਾਉਂਦੇ ਆ, ਆਓ ਤੁਹਾਨੂੰ ਪੁਰਾਣਾ ਸਮਾਂ ਦੱਸਦੇ ਆ, ਆਓ ਤੁਹਾਨੂੰ ਪੁਰਾਣੇ ਸਮੇਂ ਦੀਆਂ ਘੜੀਆਂ ਪੈਨਸਲਾਂ ਦਿਖਾਉਂਦੇ ਆ, ਫੱਟੀ ਪੋਚ ਦਿਖਾਉਂਦੇ ਆ, ਆਓ ਤੁਹਾਨੂੰ ਦੱਸਦੇ ਆ ਪੁਰਾਣੇ ਸਮੇਂ ਦੇ ਵਿੱਚ ਟੈਕਨੋਲੋਜੀ ਨਹੀਂ ਸੀ ਫਿਰ ਵੀ ਕਿੱਡਾ ਸੋਹਣਾ ਦੌਰ ਸੀ। ਇਹ ਇਹ ਕਲਾਸਾਂ ਲੱਗਦੀਆਂ ਦੇਖੀਆਂ ਜੀ ਕਦੇ?
ਬਿਲਕੁਲ ਜੀ, ਇਹ ਚੀਜ਼ਾਂ ਤੇ ਕਿਤੇ ਹੈ ਹੀ ਨਹੀਂ ਕਿ ਅਸੀਂ ਕਿਤੇ ਦੇਖਿਆ ਹੋਏ ਕਿ ਕਿ ਇਸ ਤਰੀਕੇ ਨਾਲ ਬੱਚਿਆਂ ਨੂੰ ਕਲਮਾਂ ਦੇ ਨਾਲ ਸਿਖਾਇਆ ਜਾ ਰਿਹਾ ਜਾਂ ਬੱਚਿਆਂ ਨੂੰ ਉਹਨਾਂ ਦੀ ਸੁੰਦਰ ਲਿਖਾਈ ਦੇ ਵੱਲ ਪ੍ਰੇਰਿਤ ਕੀਤਾ ਜਾ ਰਿਹਾ। ਔਰ ਵੱਡੀ ਗੱਲ, ਕਿਉਂਕਿ ਅੱਜ ਦਾ ਯੁੱਗ ਇੰਨਾ ਕੁ ਫਾਸਟ ਹੋ ਚੁੱਕਾ ਹੋਇਆ ਹੈ ਕਿ ਅਸੀਂ ਟੈਕਨੋਲੋਜੀ ਦੇ ਉੱਤੇ ਹੀ ਸਾਰਾ ਕੁਝ ਡਿਪੈਂਡ ਕਰਦੇ। ਅਸੀਂ ਕਹਿੰਦੇ ਕਿ ਏ ਆਈ ਆ ਗਈ ਹੈ, ਸਭ ਕੁਝ ਏ ਆਈ ਹੀ ਕਰੇਗੀ। ਪਰ ਮਾਫ ਕਰਨਾ ਕਿ ਸਾਡੇ ਕੋਲੋਂ ਇਹ ਚੀਜ਼ਾਂ ਅਗਰ ਅਲੋਪ ਹੋ ਰਹੀਆਂ ਨੇ ਤਾਂ ਸਾਡੇ ਵਾਸਤੇ ਬਹੁਤ ਹੀ ਅਫਸੋਸ ਦੀ ਗੱਲ ਹੈ ਕਿ ਅਗਰ ਅਸੀਂ ਇਹਦੇ ਨਾਲ ਲਿਖਦੇ ਹਾਂ ਤਾਂ ਅਸੀਂ ਆਪਣੀ ਮਾਂ ਬੋਲੀ ਦੇ ਨਾਲ ਜ਼ਰੂਰ ਜੁੜੇ ਰਵਾਂਗੇ।
ਸੋ ਗੁਰਬਾਣੀ ਦੀਆਂ ਪੰਕਤੀਆਂ ਤੁਕਾਂ ਤਾਂ ਲਿਖਦੇ ਨੇ ਗਗਨ ਹੁਣੀ, ਪਰ ਜੇ ਗੱਲ ਕਰੀਏ ਤਾਂ ਇਹ ਇੱਕ ਤਸਵੀਰ ਅਨੋਖੀ ਦਿਖੀ ਹੈ ਜਿਹੜੀ ਇੱਕ ਲੱਕੜ ਦੇ ਉੱਤੇ ਊੜਾ ਐੜਾ ਯਾਨੀ ਕਿ ਪੈਂਤੀ ਜਿਹੜੀ ਹੈ ਲਿਖੀ ਹੋਈ ਹੈ। ਹਾਲਾਂਕਿ ਸ਼ਾਇਦ ਇਹ ਬੱਚਿਆਂ ਨੂੰ ਇੱਥੋਂ ਤੱਕ ਹੀ ਯਾਦ ਹੋਵੇ, ਪਰ ਇਹ ਜਿਹੜੀ ਬੋਲੀ ਹੈ ਸਾਡੀ, ਛੱਛੇ ਪੈਰ ਬਿੰਦੀ ਸ਼ਾਹ ਬੋਲੇ, ਖੱਖੇ ਪੈਰ ਬਿੰਦੀ ਖਾ ਬੋਲੇ, ਗੱਗੇ ਪੈਰ ਬਿੰਦੀ ਜੱਜੇ ਪੈਰ ਬਿੰਦੀ, ਸੋ ਇਹ ਇਹ ਸ਼ਾਇਦ ਸਾਨੂੰ ਗੂਗਲ ਤੋਂ ਸਰਚ ਕਰਨ ਨੂੰ ਮਿਲਣਗੀਆਂ, ਕਿਉਂਕਿ ਅੰਗਰੇਜ਼ ਭਾਰਤ ਵਿੱਚ ਪਾੜਤਾ ਪਾ ਗਏ, ਆਪਣੀ ਏ ਬੀ ਸੀ ਛੱਡ ਗਏ ਤੇ ਜਿਹੜੇ ਸਾਡੇ ਲਹਿੰਦੇ ਤੇ ਚੜ੍ਹਦੇ ਪੰਜਾਬ ਦੀ ਉਰਦੂ ਤੇ ਪੰਜਾਬੀ ਸੀਗੀ ਉਹ ਵੱਖ ਕਰ ਗਏ ਨੇ, ਉਹ ਸਾਡੇ ਤੋਂ ਦੂਰ ਲੈ ਗਏ ਨੇ। ਸੋ ਸ਼ਾਇਦ ਇਹ ਸਮਾਂ ਕਿਤੇ ਨਾ ਕਿਤੇ ਵਿਲੁਪਤ ਹੁੰਦਾ ਜਾ ਰਿਹਾ। ਗਗਨ ਜੀ, ਇੱਕ ਪੈਂਤੀ ਲਿਖੀ ਹੈ ਤੁਸੀਂ ਇੱਕ ਲੱਕੜ ਦੇ ਉੱਤੇ, ਹਾਲਾਂਕਿ ਇਹ ਦੇਖ ਸਕਦੇ ਹੋ ਕਿ ਲਾਈਨਾਂ ਇਹਨਾਂ ਦੀ ਜਿਹੜੀ ਇੱਕ ਲਾਈਨਾਂ ਨੇ ਪੂਰੀਆਂ ਸਿੱਧੀਆਂ ਨੇ, ਕੋਈ ਉੱਤੇ ਥੱਲੇ ਨਹੀਂ ਹੈ, ਕੋਈ ਅੱਖਰ ਉੱਤੇ ਥੱਲੇ ਹੈਗਾ ਨਹੀਂ ਹੈ।
ਬਿਲਕੁਲ ਜੀ,
ਸੋ ਗਗਨ ਜੀ, ਇਹਦਾ ਮਕਸਦ ਕੀ ਸੀਗਾ ਜੀ ਲਿਖਣ ਦਾ, ਕਿਉਂਕਿ ਇਹ ਕਾਗਜ਼ਾਂ ਤੋਂ ਲੱਕੜ ਤੇ ਲਿਖਣਾ ਬਹੁਤ ਫਰਕ ਹੁੰਦਾ ਹੈ।
ਜੀ ਅੱਖਰਕਾਰੀ ਹੈ ਜੀ। ਮੇਰਾ ਮਨ ਸੀ ਕਿ ਅੱਖਰਕਾਰੀ ਜਿੰਨੀ ਕੁ ਸਾਡੀ ਇਸ ਵਿਰਾਸਤ ਦੇ ਵਿੱਚ ਸਾਡੀ ਇਹ ਪੈਂਤੀ ਅੱਖਰੀ ਵਸ ਚੁੱਕੀ ਹੋਈ ਹੈ, ਉਸੇ ਤਰੀਕੇ ਨਾਲ ਹੀ ਕਿਤੇ ਨਾ ਕਿਤੇ ਇਹਨੂੰ ਇਸ ਤਰੀਕੇ ਨਾਲ ਲੱਕੜ ਉੱਤੇ ਲਿਖਾਂ ਕਿ ਜੇਕਰ ਕਿਸੇ ਨੂੰ ਇਹ ਦਿੱਤੀ ਜਾਂਦੀ ਹੈ ਤਾਂ ਇਹ ਉਸਦੇ ਘਰ ਵਿੱਚੋਂ ਕਿਤੇ ਉਰੇ ਪਰੇ ਨਹੀਂ ਹੋਏਗੀ, ਕਿਤੇ ਨੁੱਕਰ ਨਹੀਂ ਲਾਈ ਜਾਏਗੀ, ਸਗੋਂ ਇਹ ਉਸਦੇ ਘਰ ਦਾ ਸ਼ਿੰਗਾਰ ਬਣ ਕੇ ਰਹੇਗੀ। ਸੋ ਮੇਰਾ ਇਸ ਚੀਜ਼ ਨੂੰ ਲੈ ਕੇ ਹੀ ਮੇਰਾ ਇਹ ਮਕਸਦ ਰਿਹਾ ਕਿ ਮੈਂ ਇਹਨੂੰ ਜ਼ਰੂਰ ਲਿਖ ਕੇ ਕਿਸੇ ਨੂੰ ਭੇਟ ਜ਼ਰੂਰ ਕਰਾਂ।
ਸੋ ਕਦੇ ਕੋਈ ਵਿਦਵਾਨ ਕੋਲ, ਕਦੇ ਆਪਣੇ ਤੋਂ ਉੱਚੇ ਕੋਲ ਕੁਝ ਸਿੱਖਣ ਦੀ ਕੋਸ਼ਿਸ਼ ਕੀਤੀ ਹੋਵੇ, ਕਿਉਂਕਿ calligraphy ਹੈ, ਬੜੇ ਵੱਡੇ ਵੱਡੇ ਸਾਡੇ ਇੱਥੇ ਬੈਠੇ ਹੋਏ ਨੇ ਜੋ calligraphy ਕਰਦੇ ਨੇ, ਸੋ ਕਦੇ ਕਿਸੇ ਕੋਲ ਸਿੱਖਣ ਦੀ ਕੋਸ਼ਿਸ਼, ਕਿਉਂਕਿ ਕੁਝ ਚੀਜ਼ਾਂ ਹੁੰਦੀਆਂ ਨੇ ਰਹਿ ਜਾਂਦੀਆਂ ਨੇ, ਕੁਝ ਸਿੱਖਣ ਦੀ ਕੋਸ਼ਿਸ਼ ਕਰਦਾ ਬੰਦਾ ਪਰ ਮਿਲ ਨਹੀਂ ਪਾਉਂਦੀਆਂ ਉਹ ਚੀਜ਼ਾਂ ਜਾਂ ਆਪਣੇ ਵਿਦਵਾਨਾਂ ਤੋਂ ਸਿੱਖ ਨਹੀਂ ਪਾਉਂਦੇ ਸੀ।
ਬਿਲਕੁਲ ਬਿਲਕੁਲ।
ਸੋ ਕਦੀ ਇਹੋ ਜਿਹਾ ਕੋਈ ਵਾਕਿਆ ਹੋਇਆ ਹੋਵੇ ਜੀ?
ਇੱਕ ਵਾਕਿਆ ਪਹਿਲਾਂ ਤਾਂ ਇਹ ਹੈ ਕਿ ਮੇਰੇ ਨਾਲ ਜੋ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ ਸਿੰਘ ਸਾਹਿਬ ਗਿਆਨੀ ਸੁਰਜੀਤ ਸਿੰਘ ਜੀ ਸਭਰਾ, ਜਿਨ੍ਹਾਂ ਵੱਲੋਂ ਇਹ ਥਾਪੜਾ ਦਿੱਤਾ ਗਿਆ ਤੇ ਉਹਨਾਂ ਵੱਲੋਂ ਇੰਨੀ ਕੁ ਸ਼ਾਬਾਸ਼ੀ ਹੱਲਾਸ਼ੇਰੀ ਦਿੱਤੀ ਗਈ ਕਿ ਮੇਰੀ ਉਸ ਲਿਖਾਈ ਨੂੰ ਉਹਨਾਂ ਨੇ ਇੰਨਾ ਕੁ ਸਲਾਹਿਆ ਕਿ ਇਨਾਮ ਵਜੋਂ ਵੀ, ਤੋਹਫਾ ਵਜੋਂ ਵੀ ਦਿੱਤਾ ਗਿਆ ਤੇ ਨਾਲ ਇਹ ਵੀ ਕਿਹਾ ਗਿਆ ਕਿ ਇਹਨੂੰ ਇੱਕ ਆਪਣੇ ਹੋਮਵਰਕ ਵਜੋਂ ਆਪਣੇ ਜੀਵਨ ਦੇ ਵਿੱਚ ਤੂੰ ਲਿਖ ਲਿਖ ਕੇ ਹੀ ਇਹ ਤੂੰ ਗਾਂਹ ਤੋਰਨਾ, ਕਿਉਂਕਿ ਸਾਡੇ ਜੋ ਗੁਰਬਾਣੀ ਦੇ ਨਾਲ ਹੀ ਅਸੀਂ ਆਪਣਾ ਆਪ ਵੀ ਜੁੜੇ ਹਾਂ ਤੇ ਲੋਕਾਂ ਨੂੰ ਵੀ ਜਾਂ ਸੰਗਤ ਨੂੰ ਵੀ ਅਸੀਂ ਗੁਰਬਾਣੀ ਨਾਲ ਹੀ ਜੋੜਨਾ। ਪਰ ਇਹਦੇ ਨਾਲ ਹੀ ਤੁਹਾਨੂੰ ਇਹ ਦੱਸਦਾ ਕਿ ਜਦੋਂ ਅਸੀਂ ਚੀਜ਼ ਸਿੱਖੀ ਨਹੀਂ ਹੁੰਦੀ, ਕਿਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਇੱਕ ਵਾਰੀ ਦਾ ਵਾਕਿਆ ਕਿ ਮੇਰੇ ਕੋਲੋਂ ਲਿਖਾਈ ਜਿਹੜੀ ਸੀ ਲੱਕੜ ਉੱਤੇ ਨਹੀਂ ਸੀ ਹੋ ਰਹੀ, ਤਾਂ ਮੈਂ ਸੋਚਿਆ ਕਿ ਅੱਖਰਕਾਰੀ ਕਰਨੀ ਹੈ ਤੇ ਲੱਕੜ ਉੱਤੇ ਹੀ ਕਰਨੀ, ਕੁਝ ਅਲੱਗ ਤਰੀਕੇ ਦਾ ਕਰਨਾ। ਸੋ ਕਰਦਿਆਂ ਕਰਾਉਂਦਿਆਂ ਕਿਤੇ ਨਾ ਕਿਤੇ ਕੋਈ ਬੰਦੇ ਦਾ ਸੰਪਰਕ ਹੋ ਗਿਆ ਤੇ ਉਸ ਪਰਸਨ ਦੇ ਨਾਲ ਪਹਿਲਾਂ ਗੱਲ ਵੀ ਕੀਤੀ ਗਈ, ਉਹਦੇ ਕੋਲੋਂ ਸਮਾਂ ਵੀ ਮੰਗਿਆ ਗਿਆ, ਉਹਦੇ ਨਾਲ ਇਸ ਚੀਜ਼ ਨਾਲ ਰਾਬਤਾ ਕਾਇਮ ਕਰਕੇ ਉਹਨੂੰ ਦੱਸਿਆ ਗਿਆ ਕਿ ਮੇਰੀ ਇਹ ਸਮੱਸਿਆ, ਥੋੜ੍ਹਾ ਮੈਨੂੰ ਸਮਝਾਓ। ਉਹਨਾਂ ਵੱਲੋਂ ਉਸ ਸਮੱਸਿਆ ਨੂੰ ਸੁਣ ਤਾਂ ਲਿੱਤਾ ਗਿਆ, ਪਰ ਅਫਸੋਸ ਦੀ ਗੱਲ ਹੈ ਕਿ ਅੱਜ ਤੱਕ ਉਹਨਾਂ ਵੱਲੋਂ ਕੋਈ ਉਸ ਚੀਜ਼ ਦਾ ਉੱਤਰ ਨਹੀਂ ਆਇਆ।
ਕਿੰਨਾ ਸਮਾਂ ਹੋ ਗਿਆ?
ਅ ਜੀ ਲਗਭਗ ਸਮਾਂ ਜਿਹੜਾ ਹੈ ਛੇ ਮਹੀਨੇ ਦਾ ਸਮਾਂ ਹੋ ਚੱਲਾ ਹੈ ਤੇ ਉਹਨਾਂ ਵੱਲੋਂ ਇਸ ਚੀਜ਼ ਦਾ ਇਹ ਵੀ ਮੈਨੂੰ ਬਖੂਬੀ ਪਤਾ ਹੈ ਕਿ ਉਹਨਾਂ ਵੱਲੋਂ ਉਹ ਚੀਜ਼ ਦੇਖੀ ਜ਼ਰੂਰ ਗਈ ਹੈ, ਪਰ ਸ਼ਾਇਦ ਅਸੀਂ ਕਲਾ ਵੰਡਣ ਦੇ ਵਿੱਚ ਗੁਰੇਜ਼ ਕਰਦੇ ਹਾਂ।
ਸੋ ਇਹ ਤਸਵੀਰਾਂ ਗਗਨਦੀਪ ਸਿੰਘ ਹੁਣਾਂ ਦੀਆਂ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਗੁਰਬਾਣੀ ਦੀਆਂ ਪੰਕਤੀਆਂ, ਤੁਕਾਂ ਲਿਖੀਆਂ ਹੋਈਆਂ ਨੇ। ਹਾਲਾਂਕਿ ਤੁਹਾਨੂੰ ਪਿੱਛੇ ਇੱਕ ਤਸਵੀਰ ਦਿਖਾ ਦਈਏ ਕਿ ਇਹ ਸਿਰਫ ਇਹ ਛੋਟਾ ਜਿਹਾ ਕਮਰਾ ਤੁਹਾਨੂੰ ਲੱਗਦਾ ਹੋਏਗਾ, ਪਰ ਜਿਹੜੇ ਤਰੀਕੇ ਨਾਲ ਇਹ ਕਮਰਾ ਭਰਿਆ ਹੋਇਆ ਹੈ ਗੁਰਬਾਣੀ ਦੀਆਂ ਪੰਕਤੀਆਂ, ਹਾਲਾਂਕਿ ਛੋਟੇ-ਛੋਟੇ ਟੇਬਲ ਸਟੈਂਡ ਦੇ ਉੱਤੇ, ਕਾਰ ਦੇ ਵਿੱਚ ਜਿਹੜੇ ਅਸੀਂ ਟੰਗਦੇ ਹਾਂ, ਉਹ ਉਹਨਾਂ ਦੇ ਉੱਤੇ ਇਹ ਚੀਜ਼ਾਂ ਲਿਖਣੀਆਂ, ਲੱਕੜ ਦੇ ਉੱਤੇ ਚੀਜ਼ਾਂ ਲਿਖਣੀਆਂ, ਕਿਉਂਕਿ ਅੱਜ ਕੱਲ ਸਿਆਹੀ, ਕਾਨੇ ਵਾਲੀਆਂ ਪੈਨਸਲਾਂ ਘਟਣੀਆਂ ਬਹੁਤ ਖਾਸ ਤੌਰ ਤੇ ਜੇਕਰ ਗੱਲ ਕਰੀਏ ਤਾਂ ਸ਼ਾਇਦ ਸੌ ਚੋਂ ਇੱਕ ਜਾਂ ਦੋ ਬੰਦਿਆਂ ਕੋਲ ਦੇਖਣ ਨੂੰ ਮਿਲਦੀਆਂ। ਅੱਛਾ ਗਗਨ ਜੀ, ਜਿਸ ਤਰੀਕੇ ਸਾਰੇ ਫਰੇਮ ਬਣਾਏ ਹੋਏ ਨੇ, ਉਹਨਾਂ ਚੋਂ ਅਲੱਗ ਫਰੇਮ ਤੁਸੀਂ ਇੱਥੇ ਰੱਖੇ ਨੇ, ਉਹਨਾਂ ਦਾ ਕੀ ਮਕਸਦ ਹੈ ਜੀ?
ਹਾਂਜੀ,
ਕਿਉਂਕਿ ਅਲੱਗ ਤੌਰ ਤੇ ਸ਼ਾਇਦ ਮੈਨੂੰ ਲੱਗਦਾ ਤਾਜ਼ੇ ਬਣੇ ਹੋਏ ਨੇ।
ਕਿਉਂਕਿ ਵੀਰ ਜੀ ਜੇਕਰ ਅਸੀਂ ਗੱਲ ਕਰੀਏ ਤਾਂ ਜਿਵੇਂ ਪਹਿਲਾਂ ਥੋੜ੍ਹੇ ਜਿਹਾ ਸਾਨੂੰ ਇਸ ਚੀਜ਼ ਦਾ ਅਫਸੋਸ ਰਹਿੰਦਾ ਕਿ ਸ਼ਾਇਦ ਅੱਜ ਅਸੀਂ ਡਿਜੀਟਲਾਈਜੇਸ਼ਨ ਵਿੱਚ ਹੀ ਆ ਚੁੱਕੇ ਹੋਏ ਹਾਂ ਤੇ ਡਿਜੀਟਲਾਈਜੇਸ਼ਨ ਹੀ ਸਾਰੀ ਅਸੈਪਟ ਅਸੈਪਟ ਕੀਤੀ ਜਾਂਦੀ ਹੈ, ਪਰ ਅੱਜ ਮੇਰੇ ਕੋਲ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਮੈਨੂੰ ਇੱਕ ਇਹ ਕੈਨੇਡਾ ਤੋਂ ਆਰਡਰ ਆਇਆ ਸੀ ਕਿ ਸਾਨੂੰ ਇਸ ਪੰਕਤੀ ਨੂੰ ਇਸ ਫਰੇਮ ਵਿੱਚ ਲਿਖ ਕੇ ਦਿਓ, ਸਾਡਾ ਕੋਈ ਸੱਜਣ ਆ ਰਿਹਾ, ਉਹ ਆਪੇ ਤੁਹਾਡੇ ਕੋਲ ਲੈ ਕੇ ਆਏਗਾ, ਤੁਸੀਂ ਸਿਰਫ ਲਿਖਣ ਦੇ ਵਿੱਚ ਸਾਡੀ ਮਦਦ ਕਰ ਦਿਓ। ਸੋ ਇਸ ਤਰੀਕੇ ਨਾਲ ਮੈਨੂੰ ਜਿੰਨੀ ਕੁ ਮੱਤ ਸੁਮੱਤ ਪਾਤਸ਼ਾਹ ਨੇ ਬਖਸ਼ੀ ਆ, ਉਹਦੇ ਮੁਤਾਬਕ ਮੈਂ ਇਸ ਗੁਰਬਾਣੀ ਦੇ ਇਸ ਸ਼ਬਦ ਨੂੰ ਮੈਂ ਇਹ ਲਿਖ ਕੇ ਇਹ ਤੁਹਾਡੇ ਸਾਹਮਣੇ ਰੂਬਰੂ ਕਰਾ ਰਿਹਾ ਜੀ।
ਇਹ ਸ਼ੀਟ ਦੇ ਵਿੱਚ ਜਿਹੜਾ ਪੇਂਟ ਕੀਤਾ, ਇਹ ਵੀ ਤੁਸੀਂ ਕੀਤਾ ਜੀ?
ਇਹ ਜੀ ਪੂਰੀ ਦੀ ਪੂਰੀ ਜੇਕਰ ਅਸੀਂ ਹੈਂਡਮੇਡ ਦੀ ਗੱਲ ਕੀਤੀ ਜਾਏ ਤਾਂ ਸ਼ੀਟ ਦੇ ਉੱਤੇ ਜੋ ਬੈਕਗ੍ਰਾਉਂਡ ਹੈ ਉਸਦੇ ਉੱਤੇ ਤੁਸੀਂ ਜੋ ਲਿਖਾਵਟ ਦੇਖ ਰਹੇ ਹੋ, ਇਹ ਕਹਿ ਸਕਦੇ ਕਿ ਇਹ ਕਲਮਾਂ ਦੇ ਵਿੱਚੋਂ ਨਿਕਲ ਨਿਕਲ ਕੇ ਹੀ ਤੁਹਾਡੇ ਸਾਹਮਣੇ ਅੱਖਰ ਆਏ ਨੇ। ਸੋ ਇਹ ਅੱਖਰਕਾਰੀ ਮੈਨੂੰ ਲੱਗਦਾ ਕਿ ਮਤਲਬ ਕੋਈ ਐਸੇ ਜ਼ਰੂਰ ਸਿੱਖ ਸੰਗਤ ਹੈ ਜਿਹੜੀ ਅਜੇ ਵੀ ਅਸੈਪਟ ਕਰ ਰਹੀ ਹੈ। ਸੋ ਇਹ ਜੋ ਤੁਸੀਂ ਦੇਖ ਰਹੇ ਹੋ, ਇਹਦੇ ਨਾਲ ਹੀ ਇਹ ਮੇਰੇ ਕੋਲ ਇਹ ਹੈਗਾ ਜਿਹੜੇ ਕਿ ਮੋਗੇ ਤੋਂ ਇੱਕ ਵੀਰ ਸੀ, ਉਹਨਾਂ ਵੱਲੋਂ ਇਸ ਸ਼ਬਦ ਨੂੰ ਆਪਣੇ ਬਹੁਤ ਹੀ ਜ਼ਿੰਦਗੀ ਦੇ ਵਿੱਚ ਢਾਲਣ ਵਾਲਾ ਸ਼ਬਦ ਕਹਿ ਸਕਦੇ ਕਿ ਉਹਨਾਂ ਵੱਲੋਂ ਇਹ ਅਸੈਪਟ ਕੀਤਾ ਗਿਆ, ਤਾਂ ਔਰ ਇਹ ਕਿਹਾ ਗਿਆ ਕਿ ਮੈਨੂੰ ਜੋ ਇਹ ਲਿਖ ਕੇ ਦੇਣਾ ਚਾਹੋ ਤੇ ਮੈਨੂੰ ਇਹ ਲਿਖ ਕੇ ਤੁਸੀਂ ਦਿਓ, ਮੈਂ ਇਹਨੂੰ ਪ੍ਰਿੰਟਡ ਫਾਰਮ ਦੇ ਵਿੱਚ ਅਸੈਪਟ ਨਹੀਂ ਕਰਾਂਗਾ।
ਜੀ।
ਸੋ ਇਹ ਜਿਵੇਂ ਲਿਖਿਆ ਕਿ ਜਤ ਪਹਾਰਾ ਧੀਰਜ ਸੁਨਿਆਰ, ਕਿ ਉਹਨਾਂ ਨੇ ਕਿਹਾ ਕਿ ਮੈਂ ਜਦੋਂ ਕੋਈ ਨਾਲ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਦਾ ਸੀ ਤਾਂ ਮੈਂ ਡੋਲ ਜਾਂਦਾ ਸੀ, ਤੇ ਕਹਿੰਦੇ ਕਿ ਇਹ ਇੱਕ ਐਸਾ ਧੀਰਜ ਵਾਲੀ ਜਿਹੜੀ ਗੱਲ ਇਸ ਸ਼ਬਦ ਦੇ ਵਿੱਚ, ਇਸ ਪੰਕਤੀ ਵਿੱਚ ਦਿਖਾਈ ਗਈ ਹੈ ਕਿ ਇੱਕ ਸੁਨਿਆਰੇ ਵੱਲੋਂ ਜੋ ਧੀਰਜ ਰੱਖ ਕੇ ਤੇ ਪੇਸ਼ੈਂਸ ਰੱਖ ਕੇ ਵਰਕ ਕੀਤਾ ਜਾਂਦਾ, ਕਹਿੰਦੇ ਮੈਂ ਉਸ ਪੇਸ਼ੈਂਸ ਨੂੰ ਹੀ ਰੱਖ ਕੇ ਕੀਤਾ ਕਿ ਮੈਂ ਡੋਲਾਂ ਨਾ। ਸੋ ਗੁਰੂ ਸਾਹਿਬ ਮੈਨੂੰ ਅਡੋਲ ਰੱਖਿਓ, ਮੈਂ ਆਪਣੇ ਕੰਮ ਦੇ ਵਿੱਚ, ਆਪਣੇ ਜੋ ਕੰਮ ਕਰ ਰਿਹਾ ਉਹਦੇ ਵਿੱਚ ਸਫਲਤਾ ਲੈ ਸਕਾਂ। ਸੋ ਉਹ ਚੀਜ਼ ਇਹਦੇ ਵਿੱਚ ਹੈਗੀ ਹੈ ਜੀ।
ਸੋ ਇੱਕ ਗੱਲ ਕਰੀਏ ਤਾਂ ਗਗਨ ਹੁਣਾਂ ਨੇ ਇੱਕ ਤਸਵੀਰ ਹੁਣੇ ਇੱਥੇ ਜਿਹੜੀ ਹੈ ਬਣਾਈ ਹੈ, ਲਿਖੀ ਹੈ ਕਿ ਹਰ ਕੋਈ ਮਾੜਾ ਨਹੀਂ ਤੇ ਹਰ ਕੋਈ ਚੰਗਾ ਨਹੀਂ, ਜਿਹੜਾ ਦੁੱਖ ਵਿੱਚ ਨਾਲ ਖੜੇ ਉਹਦੇ ਜਿਹਾ ਕੋਈ ਬੰਦਾ ਨਹੀਂ। ਸ਼ਾਇਦ ਜਿਸ ਤਰੀਕੇ ਪੰਜਾਬੀ ਵਿਲੁਪਤ ਹੁੰਦੀ ਜਾ ਰਹੀ ਹੈ, ਦੁੱਖ ਦੀ ਘੜੀ ਹੈ ਤੇ ਗਗਨ ਜੀ ਸ਼ਾਇਦ ਇਹਨਾਂ ਦੇ ਨਾਲ ਖੜ ਚੁੱਕੇ ਨੇ, ਹੋਰ ਪੰਜਾਬੀ ਇਹਨਾਂ ਦੇ ਨਾਲ ਖੜੇ ਹੋਣਗੇ, ਕਿਉਂਕਿ ਪੰਜਾਬੀ ਜਿਸ ਤਰੀਕੇ ਵਿਲੁਪਤ ਹੋ ਰਹੀ ਹੈ, ਗੁਰਮੁਖੀ ਵਿਲੁਪਤ ਹੋ ਰਹੀ ਹੈ, ਪੁਰਾਣਾ ਸਮਾਂ, ਸਿਆਹੀਆਂ, ਘੜੀਆਂ, ਪੈਨਸਲਾਂ, ਫੱਟੀ ਪੋਚਣੀ, ਉਹ ਚੀਜ਼ਾਂ ਗਾਇਬ ਹੋ ਰਹੀਆਂ ਨੇ। ਸ਼ਾਇਦ ਇਹ ਦੁੱਖ ਦੀ ਘੜੀ ਦੇ ਵਿੱਚ ਗਗਨ ਜੀ ਇੱਥੇ ਇਸ ਦੇ ਨਾਲ ਖੜ ਗਏ ਨੇ। ਗਗਨ ਜੀ, ਇਹ ਕੀ ਸੋਚ ਕੇ ਸਤਰਾਂ ਲਿਖੀਆਂ ਸੀਗੀਆਂ ਜੀ?
ਗੱਲ ਇਹ ਹੈ ਕਿ ਜਿਵੇਂ ਭਾਜੀ ਮੈਂ ਤੁਹਾਡੇ ਨਾਲ ਹੁਣੇ ਡਿਸਕਸ ਕੀਤਾ ਕਿ ਜਿਵੇਂ ਮੈਨੂੰ ਲਿਖਣ ਦੇ ਵਿੱਚ ਰੁਕਾਵਟ ਆਈ ਜਾਂ ਲਿਖਣ ਦੇ ਵਿੱਚ ਮੈਨੂੰ ਸਾਥ ਨਹੀਂ ਮਿਲਿਆ, ਤਾਂ ਕਿਤੇ ਉਹਨਾਂ ਹੀ ਅੱਖਰਾਂ ਨੂੰ ਮੈਂ ਇਹਦੇ ਵਿੱਚ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਕਿ ਅਗਰ ਅਸੀਂ ਕਹਿ ਲਈਏ ਕਿ ਹਰ ਕੋਈ ਮਾੜਾ, ਪਰ ਹਰ ਕੋਈ ਮਾੜਾ ਨਹੀਂ ਹੁੰਦਾ। ਜੇਕਰ ਹੁਣ ਕੱਲ੍ਹ ਨੂੰ ਕੋਈ ਤੁਹਾਡੀ ਵੀਡੀਓ ਦੇਖ ਰਿਹਾ ਹੋਵੇ, ਸ਼ਾਇਦ ਇਹ ਵੀ ਸੋਚੇ ਕਿ ਗਗਨ ਕੱਲ੍ਹ ਨੂੰ ਸ਼ਾਇਦ ਸਾਨੂੰ ਵੀ ਨਹੀਂ ਸਿਖਾ ਸਕ ਸਿਖਾਏਗਾ ਜਾਂ ਪਿੱਛੇ ਪੈਰ ਪੁੱਟੇਗਾ, ਪਰ ਐਸੀ ਗੱਲ ਨਹੀਂ ਹੈ। ਤੁਸੀਂ ਜਦੋਂ ਵੀ ਚਾਹੋ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਅੱਜ ਤੁਹਾਡੇ ਲਈ ਨਾਲ ਖੜੇ ਹਾਂ, ਕਿਉਂਕਿ ਇਹ ਇੱਕ ਬੀੜਾ ਲੈ ਕੇ ਚੱਲੇ ਆ ਕਿ ਗੁਰਮੁਖੀ ਤੇ ਅੱਖਰਕਾਰੀ ਨੂੰ ਇਹ ਅੱਗੇ ਲੈ ਕੇ ਜਾਣਾ। ਘੱਟੋ ਘੱਟ ਅਸੀਂ ਆਪਣੇ ਬੱਚਿਆਂ ਨੂੰ ਦੱਸ ਤਾਂ ਸਕੀਏ ਕਿ ਇਹ ਕਲਮਾਂ ਵੀ ਜਿਹੜੀਆਂ ਨੇ ਇਹ ਅੱਜ ਫਾਊਂਟੇਨ ਪੈਨ ਤੋਂ ਕਿਤੇ ਵੱਧ ਵਧੀਆ ਲਿਖਦੀਆਂ ਸੀ। ਸੋ ਉਹ ਫਾਊਂਟੇਨ ਪੈਨ ਨੂੰ ਕੱਟਣ ਵਾਲੀਆਂ ਜਿਹੜੀਆਂ ਇਹ ਕਲਮਾਂ ਸੀ, ਇਹ ਤੁਹਾਡੇ ਹੱਥਾਂ ਵਿੱਚ ਇੰਨੀਆਂ ਸ਼ੋਭਦੀਆਂ ਨੇ ਕਿ ਤੁਸੀਂ ਲਿਖ ਕੇ ਵੇਖੋ, ਬਹੁਤ ਹੀ ਪਿਆਰ ਦਿੰਦੀਆਂ ਨੇ। ਔਰ ਵੱਡੀ ਗੱਲ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਜਪਜੀ ਸਾਹਿਬ ਜਿਸ ਬੋਲੀ ਵਿੱਚ ਲਿਖੀ ਗਈ ਹੋਵੇ, ਉਹ ਬੋਲੀ ਕਦੀ ਨੀਵੀਂ ਨਹੀਂ ਹੋ ਸਕਦੀ ਜੀ। ਸੋ ਇਹ ਚੀਜ਼।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਅੰਮ੍ਰਿਤਸਰ ਦੇ ਗਗਨ ਨਾਲ ਮਿਲਾਇਆ। ਸ਼ਾਇਦ ਸ਼ੁਰੂਆਤੀ ਦੌਰ ਤੇ ਤੁਹਾਨੂੰ ਲੱਗਿਆ ਹੋਵੇਗਾ ਕਿ ਅਮੀਰ ਬੰਦਿਆਂ ਦੀ ਗੱਲ ਕੀਤੀ ਹੈ, ਪੈਸੇ ਦੀ ਗੱਲ ਹੋਏਗੀ, ਕਾਰਾਂ ਦੀ ਗੱਲ ਹੋਏਗੀ, ਕੋਠੀਆਂ ਦੀ ਗੱਲ ਹੋਏਗੀ, ਸ਼ੌਂਕਾਂ ਦੀ ਗੱਲ ਹੋਏਗੀ, ਜਾਂ ਗੱਲ ਕਰ ਲਈਏ ਤਾਂ ਉਹ ਚੀਜ਼ਾਂ ਦੀ ਗੱਲ ਹੋਏਗੀ ਜਿਹੜੀਆਂ ਖਾਸ ਤੌਰ ਤੇ ਅਮੀਰਾਂ ਕੋਲ ਹੁੰਦੀਆਂ ਨੇ। ਪਰ ਸ਼ਾਇਦ ਇਹ ਚੀਜ਼ਾਂ ਅਮੀਰਾਂ ਕੋਲ ਵੀ ਨਹੀਂ ਹੋਣਗੀਆਂ। ਆਖਦੇ ਨੇ ਪੈਸਾ ਹਰ ਕੁਝ ਨਹੀਂ ਖਰੀਦ ਸਕਦਾ, ਪੈਸਾ ਹਰ ਚੀਜ਼ ਨਹੀਂ ਖਰੀਦ ਸਕਦਾ, ਪੈਸਾ ਖੁਸ਼ੀਆਂ ਨਹੀਂ ਖਰੀਦ ਸਕਦਾ। ਸੋ ਸ਼ਾਇਦ ਇਹ ਖੁਸ਼ੀ ਜਿਹੜੀ ਪੰਜਾਬੀ ਨੂੰ ਅਸੀਂ ਸਾਂਭ ਰਹੇ ਹਾਂ, ਇਹ ਇਸ ਤੋਂ ਵੱਧ ਕੇ ਖੁਸ਼ੀ ਸ਼ਾਇਦ ਸਾਡੇ ਪੰਜਾਬੀਆਂ ਲਈ ਹੋਰ ਕਿਤੇ ਨਹੀਂ ਹੋਏਗੀ। ਆਖਦੇ ਹੁੰਦੇ ਨੇ ਕਿ ਜੇਕਰ ਕੋਈ ਕੌਮ ਨੂੰ ਖਤਮ ਕਰਨਾ, ਉਸ ਦੀ ਮਾਂ ਬੋਲੀ ਖਤਮ ਕਰ ਦਿੱਤੀ ਜਾਵੇ। ਸੋ ਇਹ ਮਾਂ ਬੋਲੀ ਸਾਡੀ ਖਤਮ ਹੋਣ ਤੇ ਆ ਚੁੱਕੀ ਹੈ। ਜੇਕਰ ਅਸੀਂ ਹਰ ਇੱਕ ਘਰ ਚੋਂ ਇੱਕ ਬੰਦਾ, ਕਿਉਂਕਿ ਇੱਕ ਘਰ ਚੋਂ ਆਪਾਂ ਚਾਰ ਜੀ ਵੀ ਲਾਉਂਦੇ ਹਾਂ ਤਾਂ ਇੱਕ ਜੀ ਜੇਕਰ ਪੰਜਾਬੀ ਸਾਂਭਣ ਲੱਗ ਜਾਂਦਾ, ਇੱਕ ਜੀ ਪੰਜਾਬੀ ਨੂੰ ਆਪਣਾ ਸ਼ੌਂਕ ਬਣਾ ਲੈਂਦਾ, ਸ਼ਾਇਦ ਇਸ ਤੋਂ ਵੱਧ ਕੇ ਪੰਜਾਬ ਲਈ ਹੋਰ ਕੁਝ ਨਹੀਂ ਹੋ ਸਕਦਾ। ਪੰਜਾਬ ਸੋਨੇ ਦੀ ਚਿੜੀ ਬਣਨ ਤੋਂ ਨਹੀਂ ਰੋਕ ਸਕਦਾ। ਸੋ ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।